ਪਿੰਡ Bhathal Sehja Singh ਵਿਖੇ ਬੜੀ ਤੇਜ਼ੀ ਨਾਲ ਹੋ ਰਹੇ ਵਿਕਾਸ ਦੇ ਕੰਮ। G Singha ਪ੍ਰੈਸ ਨਿਊਜ਼ ਸੰਚਾਲਕ ਜਸ ਧੁੰਨਾਵਾਲਾ, ਜੱਸਾ ਭੱਠਲ ਅਤੇ ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ ਤਰਨਤਾਰਨ 'ਚ ਪੈਂਦੇ ਡੇਰਾ ਸਾਹਿਬ ਅਤੇ ਬ੍ਰਹਮਪੁਰਾ ਗੇਟ ਨੇੜੇ ਪਿੰਡ Bhathal Sehja Singh ਵਿਖੇ ਹਲਕਾ ਖਡੂਰ ਸਾਹਿਬ ਐਮਐਲਏ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਦੇ ਆਦੇਸ਼ਾਂ ਮੁਤਾਬਿਕ ਜੱਸਾ ਭੱਠਲ ਅਤੇ ਉਹਨਾਂ ਦੇ ਪਿੰਡ ਦੀ ਪੂਰੀ ਟੀਮ ਦੀ ਦੇਖ-ਰੇਖ ਹੇਠ ਬਹੁਤ ਵੱਡੇ ਪੱਧਰ ਤੇ ਕਰਵਾਏ ਜਾ ਰਹੇ ਵਿਕਾਸ ਦੇ ਕੰਮ, ਜਿਵੇਂ ਕਿ ਪਿੰਡ ਦਾ ਆ ਰਿਹਾ ਗੰਦਾ ਪਾਣੀ, ਉਸ ਦੇ ਲਈ ਵੱਡੇ ਪੋਰਿਆਂ ਦਾ ਪ੍ਰਬੰਧ ਕਰਕੇ ਉਹਨੂੰ ਛੱਪੜ 'ਚ ਪਵਾਉਣ ਸੰਬੰਧੀ ਅਤੇ ਪਿੰਡ ਦੀਆਂ ਗਲੀਆਂ 'ਚ ਲੋਕ ਟਾਇਲ ਲਵਾਉਣ ਸੰਬੰਧੀ, ਪਿੰਡ ਦੇ ਬੱਚਿਆਂ, ਬਜ਼ੁਰਗਾਂ ਤੇ ਨੌਜਵਾਨਾਂ ਦੀ ਸਿਹਤ ਵਾਸਤੇ ਵਧੀਆ ਢੰਗ ਨਾਲ ਪਾਰਕ ਦਾ ਪ੍ਰਬੰਧ ਕਰਕੇ ਦੇਣ ਸੰਬੰਧੀ ਅਤੇ ਪਿੰਡ ਵਿੱਚ ਮਨਰੇਗਾ ਦਾ ਕੰਮ ਚਲਵਾ ਕੇ ਲੋਕਾਂ ਨੂੰ ਰੁਜ਼ਗਾਰ ਦੇਣ ਸੰਬੰਧੀ ਅਤੇ ਪਿੰਡ ਦੇ ਆਲੇ ਦੁਆਲੇ ਦੀ ਸਫਾਈ ਕਰਵਾ ਕੇ ਪਿੰਡ ਨੂੰ ਸਾਫ਼ ਸੁਥਰਾ ਸੁੰਦਰ ਬਣਾਉਣ ਸੰਬੰਧੀ, ਪਿੰਡ ਵਿੱਚ ਸੱਭਿਆਚਾਰਕ ਮੇਲਾ ਅਤੇ ਖੇਡ ਮੇਲਾ ਕਰਵਾ ਕੇ ਨੌਜਵਾਨਾਂ ਨੂੰ ਖੇਡ ਗਰਾਊਂਡ ਨਾਲ ਜੋੜਨ ਸੰਬੰਧੀ, ਇਹ ਸਾਰੇ ਕੰਮ ਪਿੰਡ ਦੇ ਸਰਪੰਚ ਅਤੇ ਪਿੰਡ ਦੇ ਲੋਕਾਂ ਨਾਲ ਮਿਲ ਕੇ ਜੱਸਾ ਭੱਠਲ ਜੀ ਵੱਲੋਂ ਕਰਵਾਏ ਜਾ ਰਹੇ ਹਨ। ਦੱਸ ਰਹੇ ਹਨ ਪਿੰਡ ਦੇ ਸਰਪੰਚ ਸਰਦਾਰ ਕਰਮ ਸਿੰਘ ਜੀ ਅਤੇ ਜੱਸਾ ਭੱਠਲ ਅਤੇ ਪਿੰਡ ਦਾ ਨੌਜਵਾਨ ਕਰਨ ਸਿੰਘ ਅਤੇ ਪਿੰਡ ਦਾ ਬਜ਼ੁਰਗ ਸਰਦਾਰ ਤੇਗਾ ਸਿੰਘ ਅਤੇ ਮਨਰੇਗਾ ਬੀਬੀਆਂ ਵਿੱਚੋਂ ਬੀਬੀ ਹਰਜੀਤ ਕੌਰ ਅਤੇ ਨਗਰ ਦੀਆਂ ਹੋਰ ਵੀ ਸੰਗਤਾਂ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ, ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ, ਸਰਦਾਰ ਕਾਰਜ ਸਿੰਘ ਬ੍ਰਹਮਪੁਰਾ।
ਸਰਦਾਰ ਕਰਮ ਸਿੰਘ ਜੀ, ਮੈਂ ਪੱਤਰਕਾਰ ਜਸਵੀਰ ਸਿੰਘ, ਆਪ ਜੀ ਨਗਰ ਦੇ ਸਰਪੰਚ ਹੋਣ ਦੇ ਨਾਤੇ ਸਾਡੇ ਚੈਨਲ ਨੂੰ ਚਾਰ ਦੇਣਾ ਚਾਹੋਗੇ? ਬੜਾ ਵਧੀਆ ਵਿਕਾਸ ਹੋ ਰਿਹਾ, ਕਿਹਨਾਂ ਵੱਲੋਂ ਇਹ ਵਿਕਾਸ ਕੀਤਾ ਜਾ ਰਿਹਾ? ਬਹੁਤ ਵਧੀਆ ਕੰਮ ਹੋ ਰਿਹਾ, ਸਰਕਾਰ ਕਿਹੜੀ ਸਰਕਾਰ ਦੇ ਵੱਲੋਂ ਹੋ ਰਿਹਾ?
ਪਹਿਲਾਂ ਸਾਡਾ ਪਿੰਡ ਦੇ ਵਿੱਚ ਆਉਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਜੀ ਉਹਦੀ ਅਪਾਰ ਕਿਰਪਾ ਸੱਚੇ ਪਾਤਸ਼ਾਹ ਦੀ, ਭਾਜੀ ਲਾ ਮਨਜਿੰਦਰ ਸਿੰਘ ਜੀ ਲਾਲਪੁਰਾ ਸਾਹਿਬ, ਸਾਡਾ ਉਹਨਾਂ ਬੱਤੀ ਦਾ ਅੱਗੇ ਸਾਰਾ ਕਾਰਜ ਕਰਾਇਆ, ਆਲੇ ਦੁਆਲੇ ਪਿੰਡ ਦੇ ਟਰਾਂਸਫਾਰਮਰ ਚੜਾਏ ਆ।
ਹਾਂਜੀ,
ਸਾਡਾ ਜੱਸ ਭਾ ਛੋਟਾ ਵੀਰ ਸਾਡਾ ਅੱਗੇ ਹੋ ਕੇ ਕੰਮ ਕਰਾਉਣ ਡਿਆ, ਜੱਸਾ ਭੱਠਲ ਕਹਿੰਦੇ ਆ, ਜੱਸ ਹੀ ਜੱਸ ਕਹਿੰਦੇ ਪਿਆਰ ਨਾਲ, ਜੱਸ ਭੱਠਲ ਜਿਹਨੂੰ ਕਹਿੰਦੇ, ਵੀਰ ਸਾਡਾ ਕੰਮ ਸਾਰਾ ਕਰਾਉਣ ਡਿਆ।
ਜਿਨ੍ਹਾਂ ਨੂੰ ਆਪਾਂ ਜੱਸਾ ਭੱਠਲ ਕਹਿੰਦੇ। ਹਾਂਜੀ ਹਾਂਜੀ,
ਹੁਣ ਆਹ ਸੀਵਰੇਜ ਦਾ ਵੀ ਸਾਰੇ ਪਿੰਡ ਦਾ ਗੰਦ ਜਿਹੜਾ ਉਹ ਸਾਡਾ ਹੁਣ ਇੱਕ ਸਾਈਡ ਤੇ ਸਾਡੇ ਛੱਪੜ ਆ, ਸਾਰਾ ਸੀਵਰੇਜ ਪਾ ਕੇ ਉੱਥੇ ਅਸੀਂ ਕੱਢਣ ਡਏ ਆ। ਲਾਲਪੁਰਾ ਸਾਹਿਬ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਉਹਨਾਂ ਸਾਡੇ ਪਿੰਡ ਦਾ ਵਿਕਾਸ ਕਰਾਉਣ ਡਏ।
ਜਿਵੇਂ ਕਿ ਛੱਪੜਾਂ ਦਾ ਗੰਦਾ ਪਾਣੀ ਪੋਰਿਆਂ 'ਚ ਪਾ ਕੇ ਤੇ ਜਿਹੜਾ ਬਿਮਾਰੀਆਂ ਫੈਲਦੀਆਂ ਉਹਨਾਂ ਤੋਂ ਬਚਾਅ ਹੋਊ
ਉਹ ਬਚਾਅ ਹੋਊਗਾ ਜੀ। ਹਾਂਜੀ, ਸਫਾਈ ਹੋਊਗੀ ਜੀ, ਗਲੀਆਂ ਦੇ ਵਿੱਚ ਸਫਾਈ ਹੋਊਗੀ, ਮੁੜ ਕੇ ਲੋਕ ਟਾਇਲ ਨਾਲ ਬਣਾਵਾਂਗੇ। ਕੁਝ ਗਲੀਆਂ ਸਾਡੀਆਂ ਬਣੀਆਂ ਵਾ, ਕੁਝ ਲੋਕ ਟਾਇਲ 'ਚ ਰਹਿੰਦੀਆਂ, ਉਹ ਵੀ ਲੋਕ ਟਾਇਲ ਲਾ ਕੇ ਬਣਾਵਾਂਗੇ।
ਬਣਾਵਾਂਗੇ। ਜਿਵੇਂ ਕਿ ਮੈਨੂੰ ਪਤਾ ਲੱਗਾ ਕਿ ਜੱਸਾ ਭੱਠਲ ਜੀ ਵੱਲੋਂ ਬੱਚਿਆਂ ਵਾਸਤੇ, ਨੌਜਵਾਨ ਪੀੜ੍ਹੀ ਵਾਸਤੇ, ਅਗਾਂਹ ਵਧੂ ਜੀਵਨ ਵਾਸਤੇ ਪਾਰਕ ਬਣਾਈ ਜਾ ਰਹੀ ਹੈ, ਇਹਦੇ ਬਾਰੇ ਕੋਈ ਦੱਸਣਾ ਚਾਹੋਗੇ?
ਹਾਂਜੀ, ਛੱਡੀ ਅੱਜ ਗਰਾਊਂਡ ਛੱਡੀ ਸੀ, ਇੱਕ ਕਿੱਲਾ ਥਾਂ 'ਚ ਗਰਾਊਂਡ ਦਾ ਛੱਡਿਆ, ਉਹਦੇ ਵਿੱਚ ਜੋ ਵੀ ਸਹੂਲਤਾਂ ਬੱਚਿਆਂ ਨੂੰ ਉਹ ਵੀ ਦਿੱਤੀਆਂ ਜਾਣਗੀਆਂ।
ਅੱਛਾ ਜੀ,
ਹੋਰ ਹਾਂਜੀ, ਬਜ਼ੁਰਗਾਂ ਵਾਸਤੇ ਵੀ ਜਿੰਮ ਬਣਾਇਆ ਸਾਡੇ ਵੀਰ ਨੇ, ਛੋਟੇ ਨੇ, ਜੱਸ ਭੱਠਲ ਨੇ, ਤੇ ਬਹੁਤ ਵਧੀਆ ਕਾਰਜ ਹੋ ਰਹੇ ਆ।
ਪਿੰਡ ਦੇ ਬੱਚਿਆਂ ਨੂੰ।
ਹਰ ਗੁਰਦੁਆਰਾ ਸਕੂਲੇ ਵੀ ਸਫਾਈ ਕਰਾਈ ਆ।
ਕਰਨ ਸਿੰਘ ਜੀ, ਮੈਂ ਪੱਤਰਕਾਰ ਜਸਵੀਰ ਸਿੰਘ। ਤੁਹਾਡੇ ਪਿੰਡ ਭੱਠਲ ਸਹਿਜਾ ਸਿੰਘ ਬੜਾ ਵਧੀਆ ਵਿਕਾਸ ਹੋ ਰਿਹਾ, ਕਿਹਨਾਂ ਵੱਲੋਂ ਕੀਤਾ ਜਾ ਰਿਹਾ ਹੈ ਵਿਕਾਸ ਸਾਰਾ?
ਹਾਂਜੀ। ਇਹ ਜਿੱਦਾਂ ਆਮ ਪਾਰਟੀ ਜਦੋਂ ਦੀ ਆਈ ਆ, ਉਹਨਾਂ ਨੇ ਜਿਹੜੇ ਗਾੜੀ ਮਤਲਬ ਵਰਕਰ ਨੇ, ਜਿਹੜੇ ਪਿੰਡ ਦੇ ਜਿੱਦਾਂ ਆਮ ਬੰਦੇ ਹੁੰਦੇ ਨੇ, ਜੱਸੂ ਜਸ ਜੱਸਾ ਵੀ।
ਹਾਂਜੀ, ਅਹ ਜੱਸਾ ਭੱਠਲ ਜਿਨ੍ਹਾਂ ਨੇ ਜਿਹਨਾਂ ਨਾਂ ਹੈ, ਮੋਹਤਬਾਰ ਵੀ ਨੇ ਆਮ ਆਦਮੀ 'ਚ ਤੇ ਪਿੰਡ ਦੇ ਮੋਹਤਬਾਰ ਵੀ ਹੋਣ ਦੇ ਨਾਤੇ ਪਿੰਡ ਦਾ ਵਿਕਾਸ ਕਰਾ ਰਹੇ ਪਿੰਡ ਅਹ, ਭੱਠਲ ਸਹਿਜਾ ਸਿੰਘ।
ਹਾਂ ਹਾਂ। ਹਾਂਜੀ। ਬਹੁਤ ਵਧੀਆ ਕੰਮ ਚੱਲਣ ਦਿਆ ਵਾ।
ਆੜੇ ਪਾਈਪਾਂ ਪੈ ਰਹੀਆਂ, ਪੋਰੇ ਪੈ ਰਹੇ ਨੇ,
ਹਾਂਜੀ। ਬਹੁਤ ਵਧੀਆ, ਜਦੋਂ ਦੇ ਵੀਰ ਜੀ ਉਹਨਾਂ ਨੇ ਆ ਆਏ ਨੇ, ਪਿੰਡ ਦੇ ਬਹੁਤ ਕਾਫੀ ਕੰਮ ਹੋ ਗਏ ਨੇ, ਤੇ ਕੁਛ ਹੁੰਦੇ ਆ ਤੇ ਕੁਛ ਹੁੰਦੇ ਰਹਿਣੇ ਆ। ਜਦੋਂ ਦੀ ਤੁਹਾਨੂੰ ਪਤਾ ਸਰਕਾਰ ਆਈ ਆ ਜਾਂ ਵਧੀਆ ਆਵੇ, ਤੁਹਾਡੇ ਸਾਹਮਣੇ ਦੇਖੋ ਕਦੋਂ ਦਾ ਇਹ ਨਾਲੀਆਂ 'ਚ ਕੁਛ ਨਿਕਲਦਾ ਏ ਤੇ ਕਿੰਨੇ ਕੋਰੇ ਪੈਣ ਦੇ ਗਾਂਹ ਕਿੱਥੋਂ ਤੱਕ ਜਾਣਾ ਆ।
ਹਾਂ ਸਾਰਾ ਦੇਖ ਰਿਹਾ ਮੈਂ, ਹਾਂ ਕੰਮ ਹੋ ਰਿਹਾ ਸਾਰਾ। ਅੱਛਾ ਜੀ, ਤੁਸੀਂ ਇਹ ਅਹ, ਪਹਿਲੀਆਂ ਸਰਕਾਰਾਂ ਕੰਮ ਕਰਾਇਆ ਕੋਈ ਕਿ ਜਾਂ ਇਹਨਾਂ ਹੀ ਹੈ?
ਹਾਂਜੀ। ਨਹੀਂ, ਇਹਨਾਂ ਨੇ ਆਵੇ ਜਦੋਂ ਦੀ ਸਰਕਾਰ ਆਈ, ਥੋੜ੍ਹੇ ਜਿਹਾ ਪਿੰਡ ਨੂੰ ਮਤਲਬ ਹਾਂ, ਬਹੁਤ ਜ਼ਿਆਦਾ ਧਿਆਨ ਦੇਣ ਦੇ।
ਹਾਂ, ਧਿਆਨ ਦੇ ਰਿਹਾ ਵਿਕਾਸ ਦੇ ਵਿੱਚ। ਅੱਛਾ ਜਸਕਰਨ ਸਿੰਘ ਜੀ, ਧੰਨਵਾਦ ਆਪ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਿਰ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਰਦਾਰ ਤੇਗਾ ਸਿੰਘ ਜੀ, ਮੈਂ ਪੱਤਰਕਾਰ ਜਸਵੀਰ ਸਿੰਘ। ਇਹ ਤੁਸੀਂ ਕਿਹੜੇ ਪਿੰਡ ਦੇ ਜੀ?
ਅਸੀਂ ਭੱਠਲ ਸਿੰਘ ਸਿੰਘ ਦੇ।
ਇਸੇ ਪਿੰਡ ਦੇ ਜੋ ਇਹ ਜੋ ਪਿੰਡ ਦਾ ਵਿਕਾਸ ਹੋ ਰਿਹਾ, ਕਿੰਨਾ ਕੁ ਵਧੀਆ ਹੋ ਰਿਹਾ ਵਿਕਾਸ?
ਹਾਂ, ਮੈਨੂੰ ਤੇ ਜਾਪਦਾ ਵੀ ਬਹੁਤਾ ਵਧੀਆ ਹੋ ਰਿਹਾ।
ਇਹ ਕਿੰਨਾ ਵੱਲੋਂ ਕਰਾਇਆ ਜਾ ਰਿਹਾ ਹੈ ਵਿਕਾਸ?
ਇਹ ਸਰਦਾਰ ਜੱਸਾ ਸਿੰਘ ਫੌਜੀ ਆ, ਉਹਦੇ ਵੱਲੋਂ ਕਰਾ ਰਿਹਾ।
ਅੱਛਾ ਜੀ, ਜੋ ਆਮ ਆਦਮੀ ਦੇ ਵਰਕਰ ਮੋਟਬਾਰ ਵੀ ਨੇ ਤੇ ਵਰਕਰ ਵੀ ਨੇ, ਇਹ ਪਿੰਡ ਨੂੰ ਵਧੀਆ ਸਵਾਰ ਰਹੇ ਨੇ,
ਹਾਂ, ਪਾਰਟੀ ਦੇ ਵਰਕਰ। ਹਾਂ, ਮੈਂ ਤਾਂ ਨਾ ਕੀ ਪੁੱਛਦਾ, ਮੇਰੇ ਵੱਲੋਂ ਤਾਂ ਹੱਦਾਂ ਹੋ ਰਹੀਆਂ ਵਾ।
ਬਹੁਤ ਵਧੀਆ। ਜਿਵੇਂ ਪੋਰੇ ਪੈ ਰਹੇ ਨੇ, ਅਹ ਸੜਕਾਂ ਬਣ ਰਹੀਆਂ ਨੇ, ਮਨਰੇਗਾ ਦਾ ਕੰਮ ਹੋ ਰਿਹਾ, ਔਰ ਬੱਚਿਆਂ ਦੀ ਪਾਰਕ ਵੀ ਮੇਰੇ ਖਿਆਲ ਬਣਨ ਜਾ ਰਹੀ ਹੈ।
ਹਾਂ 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 ਹਾਂ, ਬਣਨੀ ਬਣਨੀ ਉਹ ਵੀ।
ਬਣ ਰਹੀ, ਅੱਛਾ, ਉਹਦੇ ਵਿੱਚ ਬੂਟ ਫੁੱਲ ਬੂਟੇ ਲਾ ਲਾਏ ਜਾ ਰਹੇ ਨੇ।
ਹਾਂ, ਮੈਂ ਨਾ ਫੁੱਲ ਬੂਟੇ ਇਹੋ ਜਿਹੇ ਲਾਵਾਂਗੇ, ਲੋਕੀ ਯਾਦ ਕਰਨਗੇ, ਵੇਖਣਗੇ।
ਅੱਛਾ, ਹੋਰ ਕੋਈ ਆਪਣੇ ਵੱਲੋਂ ਵਿਚਾਰ ਦੇਣਾ ਚਾਹੋ ਸਾਡੇ ਚੈਨਲ ਨੂੰ?
ਹੈਂ, ਮੈਂ ਤਾਂ ਨਾ ਵੀ ਆਹ ਜਿਹੜਾ ਵਿਕਾਸ ਹੋ ਰਿਹਾ ਇਹ ਪੂਰਾ ਅਸੀਂ ਚਾਲੂ ਕਰਾਂਗੇ ਤੇ ਹੱਦਾਂ ਹੋਣ ਜਾਣਗੀਆਂ, ਮਹਾਰਾਜ ਕਿਰਪਾ ਕਰੇ ਤੇ।
ਹੋਰ? ਅੱਛਾ ਜੀ, ਅੱਛਾ। ਪਹਿਲੀਆਂ ਪਾ- ਪਿੰਡ ਦਾ ਵਿਕਾਸ ਕਿਸੇ ਪਾਰਟੀ ਦਾ ਨਹੀਂ, ਸਮਾਜ ਦਾ ਹੁੰਦਾ ਵਾ।
ਹਾਂ,
ਜੇ ਤੇ ਵਧੀਆ ਆਮ ਆਦਮੀ ਕਰ ਰਹੀ ਤੇ ਫਿਰ ਤਾਂ ਹੀ ਨਜ਼ਰ ਆ ਰਿਹਾ ਨਾ, ਪਹਿਲਾਂ ਨਜ਼ਰ ਨਹੀਂ ਆਇਆ।
ਗਾਓਗੇ। ਹਾਂ,
ਅੱਛਾ, ਕੀ ਨਾਂ ਦੱਸਿਆ ਆਪ ਜੀ ਨੇ?
ਤੇਗਾ ਸਿੰਘ।
ਤੇਗਾ ਸਿੰਘ ਜੀ, ਬਹੁਤ ਵਧੀਆ ਆਪ ਜੀ ਨੇ ਵਿਚਾਰ ਦਿੱਤੇ ਕਿ ਆਮ ਆਦਮੀ ਪਾਰਟੀ ਜੱਸਾ ਭੱਠਲ ਦੇ ਨਜ਼ਰ ਹੇਠ ਸਾਰਾ ਪਿੰਡ ਦਾ ਕੰਮ ਹੋ ਰਿਹਾ।
ਹਾਂ ਹਾਂ ਹਾਂ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਆਪ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਪਿੰਡ ਭੱਠਲ ਸਹਿਜਾ ਸਿੰਘ ਵਿਖੇ ਬੜੀ ਤੇਜ਼ੀ ਨਾਲ ਹੋ ਰਹੇ ਵਿਕਾਸ ਦੇ ਕੰਮ। ਜੀ ਸਿੰਘਾ ਪ੍ਰੈਸ ਨਿਊਜ਼ ਸੰਚਾਲਕ ਜਸ ਧੁੰਨਾਵਾਲਾ, ਜੱਸਾ ਭੱਠਲ ਅਤੇ ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ ਤਰਨਤਾਰਨ 'ਚ ਪੈਂਦੇ ਡੇਰਾ ਸਾਹਿਬ ਅਤੇ ਬ੍ਰਹਮਪੁਰਾ ਗੇਟ ਨੇੜੇ ਪਿੰਡ ਭੱਠਲ ਸਹਿਜਾ ਸਿੰਘ ਵਿਖੇ ਹਲਕਾ ਖਡੂਰ ਸਾਹਿਬ ਐਮਐਲਏ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਦੇ ਆਦੇਸ਼ਾਂ ਮੁਤਾਬਿਕ ਜੱਸਾ ਭੱਠਲ ਅਤੇ ਉਹਨਾਂ ਦੇ ਪਿੰਡ ਦੀ ਪੂਰੀ ਟੀਮ ਦੀ ਦੇਖਰੇਖ ਹੇਠ ਬਹੁਤ ਵੱਡੇ ਪੱਧਰ ਤੇ ਕਰਵਾਏ ਜਾ ਰਹੇ ਵਿਕਾਸ ਦੇ ਕੰਮ, ਜਿਵੇਂ ਕਿ ਪਿੰਡ ਦਾ ਆ ਰਿਹਾ ਗੰਦਾ ਪਾਣੀ, ਉਸ ਦੇ ਲਈ ਵੱਡੇ ਪੋਰਿਆਂ ਦਾ ਪ੍ਰਬੰਧ ਕਰਕੇ ਉਹਨੂੰ ਛੱਪੜ 'ਚ ਪਵਾਉਣ ਸੰਬੰਧੀ ਅਤੇ ਪਿੰਡ ਦੀਆਂ ਗਲੀਆਂ 'ਚ ਲੋਕ ਟਾਇਲ ਲਵਾਉਣ ਸੰਬੰਧੀ, ਪਿੰਡ ਦੇ ਬੱਚਿਆਂ, ਬਜ਼ੁਰਗਾਂ ਤੇ ਨੌਜਵਾਨਾਂ ਦੀ ਸਿਹਤ ਵਾਸਤੇ ਵਧੀਆ ਢੰਗ ਨਾਲ ਪਾਰਕ ਦਾ ਪ੍ਰਬੰਧ ਕਰਕੇ ਦੇਣ ਸੰਬੰਧੀ ਅਤੇ ਪਿੰਡ ਵਿੱਚ ਮਨਰੇਗਾ ਦਾ ਕੰਮ ਚਲਵਾ ਕੇ ਲੋਕਾਂ ਨੂੰ ਰੁਜ਼ਗਾਰ ਦੇਣ ਸੰਬੰਧੀ ਅਤੇ ਪਿੰਡ ਦੇ ਆਲੇ ਦੁਆਲੇ ਦੀ ਸਫਾਈ ਕਰਵਾ ਕੇ ਪਿੰਡ ਨੂੰ ਸਾਫ਼ ਸੁਥਰਾ ਸੁੰਦਰ ਬਣਾਉਣ ਸੰਬੰਧੀ, ਪਿੰਡ ਵਿੱਚ ਸੱਭਿਆਚਾਰਕ ਮੇਲਾ ਅਤੇ ਖੇਡ ਮੇਲਾ ਕਰਵਾ ਕੇ ਨੌਜਵਾਨਾਂ ਨੂੰ ਖੇਡ ਗਰਾਊਂਡ ਨਾਲ ਜੋੜਨ ਸੰਬੰਧੀ, ਇਹ ਸਾਰੇ ਕੰਮ ਪਿੰਡ ਦੇ ਸਰਪੰਚ ਅਤੇ ਪਿੰਡ ਦੇ ਲੋਕਾਂ ਨਾਲ ਮਿਲ ਕੇ ਜੱਸਾ ਭੱਠਲ ਜੀ ਵੱਲੋਂ ਕਰਵਾਏ ਜਾ ਰਹੇ ਹਨ। ਦੱਸ ਰਹੇ ਹਨ ਪਿੰਡ ਦੇ ਸਰਪੰਚ ਸਰਦਾਰ ਕਰਮ ਸਿੰਘ ਜੀ ਅਤੇ ਜੱਸਾ ਭੱਠਲ ਅਤੇ ਪਿੰਡ ਦਾ ਨੌਜਵਾਨ ਕਰਨ ਸਿੰਘ ਅਤੇ ਪਿੰਡ ਦਾ ਬਜ਼ੁਰਗ ਸਰਦਾਰ ਤੇਗਾ ਸਿੰਘ ਅਤੇ ਮਨਰੇਗਾ ਬੀਬੀਆਂ ਵਿੱਚੋਂ ਬੀਬੀ ਹਰਜੀਤ ਕੌਰ ਅਤੇ ਨਗਰ ਦੀਆਂ ਹੋਰ ਵੀ ਸੰਗਤਾਂ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ, ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ, ਸਰਦਾਰ ਕਾਰਜ ਸਿੰਘ ਬ੍ਰਹਮਪੁਰਾ।
ਬੀਬੀ, ਕੀ ਨਾਮ ਤੁਹਾਡਾ?
ਹਰਜੀਤ ਕੌਰ।
ਬੀਬੀ ਹਰਜੀਤ ਕੌਰ ਜੀ, ਮੈਂ ਪੱਤਰਕਾਰ ਜਸਵੀਰ ਸਿੰਘ।
ਜੀ।
ਇਹ ਬੀਬੀਆਂ ਇਕੱਠੀਆਂ ਹੋਈਆਂ, ਇਹ ਕਾਹਦਾ ਕੰਮ ਚੱਲ ਰਿਹਾ ਜੀ?
ਇਹ ਵੀਰ ਜੀ ਨਰੇਗਾ ਦਾ ਕੰਮ ਚੱਲਣ ਡਿਆ।
ਹਾਂ, ਮਨਰੇਗਾ ਦਾ।
ਹਾਂਜੀ।
ਇਹ ਕਿੰਨਾ ਵੱਲੋਂ ਚਲਾਇਆ ਜਾ ਰਿਹਾ ਹੈ?
ਇਹ ਭੱ- ਅਹ ਜੱਸਾ ਸਿੰਘ ਭੱਠਲਾ।
ਜੱਸਾ ਭੱਠਲ ਵੱਲੋਂ ਇਹ ਕੰਮ ਚਲਾਇਆ ਜਾ ਰਿਹਾ।
ਹਾਂਜੀ ਹਾਂਜੀ। ਹਾਂਜੀ।
ਇਹ ਆਮ ਆਦਮੀ ਪਾਰਟੀ ਦੇ ਜੋ ਮੋਹਤਬਾਰ ਨੇ ਜੱਸਾ ਭੱਠਲ ਪਿੰਡ ਭੱਠਲਾਂ ਦੇ ਵਿੱਚ, ਆ ਤੁਹਾਨੂੰ ਕੰਮ ਵੀ ਮਿਲਦਾ ਤੇ ਇਸ ਮਿਹਨਤ ਦਾ ਲਗਾਤਾਰ ਪੈਸਾ ਵੀ ਮਿਲਦਾ, ਮਿਹਨਤਾਨਾ ਵੀ ਮਿਲਦਾ, ਹਰ ਮਹੀਨੇ ਮਿਲ ਜਾਂਦਾ।
ਹਾਂਜੀ ਹਾਂਜੀ। ਹਾਂਜੀ। ਜੀ ਮਿਲ ਲਿਆ। ਹਾਂਜੀ, ਮਿਲ ਜਾਂਦਾ।
ਪਹਿਲਾਂ ਵੀ ਮਿਲਦਾ ਸੀ ਤਾਂ ਪਹਿਲੀਆਂ ਸਰਕਾਰਾਂ ਵੱਲੋਂ।
ਨਹੀਂ ਜੀ, ਪਹਿਲਾਂ ਕੰਮ ਕੀਤਾ ਵਾ ਤੇ ਉਦੋਂ ਸਾਨੂੰ ਪਹਿਲਾਂ ਨਹੀਂ ਮਿਲੇ।
ਉਦੋਂ ਪੈਸੇ ਨਹੀਂ ਮਿਲੇ।
ਅੱਛਾ, ਕੰਮ ਕਰਦੇ ਰਹੇ ਪਰ ਪੈਸੇ ਨਹੀਂ ਮਿਲਦੇ ਰਹੇ।
ਪੈਸੇ ਨਹੀਂ ਮਿਲੇ।
ਇਹ ਕੌਣ ਲੈ ਦਿੰਦਾ ਰਿਹਾ ਪੈਸੇ ਤੁਹਾਡੇ?
ਪਤਾ ਹੀ ਨਹੀਂ, ਆਂਦੇ ਆਏ ਨਹੀਂ, ਪਿੱਛੋਂ ਨਹੀਂ ਆਏ ਕਿਤੇ।
ਅੱਛਾ, ਉਹ ਮੋਹਤਬਾਰ ਹੀ ਪੈਸੇ ਗਮਨ ਕਰ ਦਿੰਦੇ ਰਹੇ ਤੇ ਤੁਹਾਨੂੰ ਕਹਿੰਦੇ ਰਹੇ ਪਿੱਛੋਂ ਨਹੀਂ ਆਈ।
ਪਿੱਛੋਂ ਨਹੀਂ ਆਏ। ਪਿੱਛੋਂ ਨਹੀਂ ਆਏ।
ਅਤੇ ਹੁਣ ਹਰ ਮਹੀਨੇ ਮਿਲਦੇ ਪੈਸੇ, ਕੰਮ ਵੀ ਹਰ ਮਹੀਨੇ ਮਿਲਦਾ ਹੈ ਤੇ ਪੈਸੇ ਵੀ ਹਰ ਮਹੀਨੇ ਮਿਲਦੇ।
ਹੁਣ ਮਿਲਦੇ। ਹਾਂਜੀ। ਹਾਂਜੀ।
ਇਹ ਇਹ ਨਗਰ ਦੇ ਜੱਸਾ ਭੱਠਲ ਦੀ ਦੇਖ ਰੇਖ ਹੇਠ ਆਮ ਆਦਮੀ ਪਾਰਟੀ ਤੋਂ ਤੁਹਾਨੂੰ ਕੋਈ ਕੰਮ ਮਿਲਦਾ ਹੈ।
ਜੀ। ਹਾਂਜੀ ਹਾਂਜੀ, ਲਾਲਪੁਰੇ ਵੱਲੋਂ।
ਅਹ ਕੀ ਨਾਂ ਬੀਬੀ ਤੁਹਾਡਾ? ਤੁਹਾਡਾ ਨਾਂ ਕੀ ਬੀਬੀ? ਤੁਹਾਡਾ ਨਾਂ ਕੀ? ਤੁਹਾਡਾ ਨਾਂ ਬੀਬੀ ਕੀ ਹੈ? ਇਸੇ ਪਿੰਡ ਦੇ? ਅਹ ਤੁਹਾਡਾ ਨਾਂ ਕੀ ਬੀਬੀ ਜੀ?
ਰੁਪਿੰਦਰ ਕੌਰ।
ਤੁਹਾਡਾ ਬੀਬੀ ਨਾਂ ਕੀ?
ਚਰਨਜੀਤ ਕੌਰ।
ਤੁਹਾਡਾ ਨਾਂ ਕੀ ਹੈ? ਤੁਹਾਡਾ ਨਾਂ ਕੀ? ਤੁਹਾਡਾ ਨਾਂ ਬੀਬੀ ਕੀ? ਤੁਹਾਡਾ ਨਾਂ ਕੀ? ਤੁਹਾਡਾ ਨਾਂ ਕੀ? ਤੁਸੀਂ ਬੀਬੀ ਕੀ ਨਾਂ
ਸਰਬਜੀਤ ਕੌਰ।
ਸਰਬਜੀਤ ਕੌਰ।
ਤੁਹਾਡਾ ਨਾਂ?
ਕਰਮਜੀਤ ਕਰਮਜੀਤ ਕੌਰ।
ਤੁਹਾਡਾ ਨਾਂ ਕੀ? ਤੁਹਾਡਾ ਨਾਂ ਕੀ? ਸਾਰੇ ਹੀ ਮਨਰੇਗਾ ਦੀ ਟੀਮ ਹੋ, ਸਵੇਰ ਤੋਂ ਸ਼ਾਮਾਂ ਤੱਕ ਮਿਹਨਤ ਕਰਦੇ ਜੋ।
ਹਾਂਜੀ। ਹਾਂਜੀ।
ਪਿੰਡ ਭੱਠਲ ਵਿੱਚ ਜੋ ਜੱਸਾ ਭੱਠਲ ਦੀ ਦੇਖ ਰੇਖ ਹੇਠ ਕੰਮ ਦਿੱਤੇ ਜਾਂਦੇ ਤੁਹਾਨੂੰ
ਹਾਂਜੀ, ਅੱਗੇ ਵੀ ਕਰਾਇਆ, ਸਾਨੂੰ ਪੈਸੇ ਪੂਰੇ ਪੂਰੇ ਮਿਲੇ ਆ।
ਪੂਰੇ ਪੂਰੇ ਮਿਲਦੇ ਆ। ਅਹ ਤੁਸੀਂ ਇਹਨੂੰ ਕਿਵੇਂ ਲੈਂਦੇ ਹੋ? ਵਧੀਆ ਲੈਂਦੇ ਜੋ ਇਹ ਕੰਮ ਤੁਹਾਡਾ?
ਬਹੁਤ ਵਧੀਆ, ਸਾਡੇ ਪਿੰਡ ਦਾ ਵਿਕਾਸ ਕਰਨ ਡਏ ਆ ਇਹ।
ਅੱਛਾ ਜੀ, ਜੱਸਾ ਭੱਠਲ ਵੱਲੋਂ ਇਹ ਪਿੰਡ ਦਾ ਵਿਕਾਸ ਹੋਇਆ ਆਮ ਆਦਮੀ ਪਾਰਟੀ ਹੇਠ।
ਹਾਂਜੀ, ਵਿਕਾਸ ਹੋ ਰਿਹਾ। ਹਾਂਜੀ।
ਅੱਛਾ ਬੀਬੀ ਜੀ, ਮੈਂ ਪੱਤਰਕਾਰ ਜਸਵੀਰ ਸਿੰਘ ਚੱਲਦਾ ਹਾਂ, ਸਮਾਂ ਮਿਲਿਆ ਆਪ ਜੀ ਕੋਲ ਆਉਂਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਲੋਕਾਂ ਲਈ ਖਾਸ ਮੈਸੇਜ: ਟ੍ਰੈਫਿਕ ਨਿਯਮਾਂ ਨੂੰ ਅਪਣਾਓ, ਸੜਕ ਆਵਾਜਾਈ ਲੋਕ ਭਲਾਈ ਵਿੱਚ ਵਾਧਾ ਪਾਓ, ਆਪਣੇ ਵਾਹਨ ਦੀ ਸਪੀਡ ਨੂੰ ਨਿਰੰਤਰ ਵਿੱਚ ਰੱਖੋ, ਕਿਉਂਕਿ ਸੜਕ ਤੇ ਆਵਾਜਾਈ ਲੋਕ ਸਾਡੇ ਆਪਣੇ ਹਨ। ਕਰ ਭਲਾ ਸੋ ਹੋ ਭਲਾ, ਅੰਤ ਭਲੇ ਦਾ ਭਲਾ। ਪਿਆਰੇ ਦਰਸ਼ਕੋ, ਜੀ Singha Tv ਚੈਨਲ ਤੁਹਾਡਾ ਆਪਣਾ ਚੈਨਲ ਹੈ। ਇਸ ਨੂੰ ਲਾਈਕ, ਕਮੈਂਟ, ਸ਼ੇਅਰ ਕਰੋ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ, ਤਾਂ ਕਿ ਹਰ ਆਉਣ ਵਾਲੀ ਵੀਡੀਓ ਆਪ ਜੀ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਆਪਣੇ ਪਿੰਡ ਜਾਂ ਸ਼ਹਿਰ ਦਾ ਕੋਈ ਵੀ programme full H D live ਕਰਵਾਉਣ ਸੰਬੰਧੀ ਅਤੇ ਆਪਣੇ ਕਾਰੋਬਾਰ ਦੀ ਐਡ ਮਸ਼ਹੂਰੀ ਕਰਵਾਉਣ ਸੰਬੰਧੀ ਸੰਪਰਕ ਨੰਬਰ ਸਤਾਨਵੇਂ ਸੱਤ ਤਰਿਆਨਵੇਂ ਉੱਨੀ ਚਾਰ ਬਾਹਠ, ਅਠਾਨਵੇਂ ਸੱਤ ਛੱਬੀ ਪੈਂਤੀ ਨੌ ਤੇਰਾਂ।